ਸੰਜੇ ਕੁਮਾਰ ਜੀ ਆਪਣੇ ਸਾਰੇ ਸਟੂਡੈਂਟਸ ਲੈ ਕੇ ਕੈਲੀਗ੍ਰਾਫੀ ਦੇ ਵਿੱਚ।
ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰਟ ਗੈਲਰੀ ਦੇ ਵਿੱਚ ਆ ਕੇ ਮਨ ਬਹੁਤ ਖੁਸ਼ ਹੋਇਆ। ਸਾਡੇ ਬਹੁਤ ਹੀ ਮਾਨਯੋਗ
ਇੱਕ ਮਿੰਟ।
ਛੀਨਾ ਸਾਹਿਬ, ਜਿਹੜੇ ਇੱਥੇ ਆਰਟ ਗੈਲਰੀ ਦੇ ਹੈੱਡ ਨੇ, ਉਹਨਾਂ ਦੇ ਸੱਦੇ ਦੇ ਉੱਤੇ, ਕਮੇਟੀ ਦੇ ਸੱਦੇ ਦੇ ਉੱਤੇ ਅੱਜ ਜਿਹੜੇ ਤੁਹਾਡੇ ਮੁਕਾਬਲੇ ਹੋਏ ਆ, ਉਹਦੇ ਫਾਈਨਲ ਚ ਆਉਣ ਦਾ ਮੌਕਾ ਮਿਲਿਆ। ਮਾਪਿਆਂ ਨੂੰ, ਮਾਂ-ਬਾਪ ਨੂੰ, ਭੈਣ ਭਰਾਵਾਂ ਨੂੰ ਵੀ ਬਹੁਤ ਵਧਾਈ ਦਿੰਦਾ ਕਿ ਤੁਹਾਡੇ ਬੱਚੇ ਬਹੁਤ ਵਧੀਆ, ਬਹੁਤ ਵਧੀਆ ਕੰਮ ਜਿਹੜਾ ਕਰ ਰਹੇ ਹੋ ਤੁਸੀਂ, ਬਹੁਤ ਵਧੀਆ ਇਹਨਾਂ ਨੂੰ ਸਿੱਖਿਆ ਦੇ ਰਹੇ ਹੋ, ਇਹਨਾਂ ਨੂੰ ਆਰਟ ਦੇ ਨਾਲ ਜੋੜ ਰਹੇ ਹੋ। ਸਭ ਤੋਂ ਵਧੀਆ ਕੰਮ ਆਰਟ ਦੇ ਨਾਲ ਜੁੜਨਾ ਹੈ। ਸੀਗੇ, ਬਹੁਤ ਵਧੀਆ ਇੱਕ ਘੋੜਿਆਂ ਦੀ ਪੇਂਟਿੰਗ ਸੀਗੀ, ਉਹ ਮੈਨੂੰ ਬੜੀ ਪਿਆਰੀ ਲੱਗੀ। ਵਿਰਸਾ, ਇਹਨੂੰ ਸਾਂਭਣਾ, ਇਹਦੀ ਡਿਵੈਲਪਮੈਂਟ ਕਰਨੀ, ਸਾਰੇ ਸ਼ਹਿਰੀਆਂ ਨੂੰ ਇਹਦੇ ਨਾਲ ਜੋੜਨਾ, ਜਿਹੜਾ ਛੀਨਾ ਸਾਹਿਬ ਹੋਰੀਂ ਕੰਮ ਕਰ ਰਹੇ, ਇੱਕ ਬੜਾ ਵੱਡਾ ਕੰਮ ਹੈ। ਸੋ ਮੈਂ ਤੇ ਤੁਹਾਡੇ ਨਾਲ ਹਮੇਸ਼ਾ ਹੀ, ਮੰਤਰੀ ਤੇ ਆਪਾਂ ਘੱਟ ਹੈ, ਆਪਾਂ ਨੇ ਜਿੱਦਾਂ ਤੁਹਾਨੂੰ ਛੀਨਾ ਸਾਹਿਬ ਦੱਸ ਰਹੇ ਸੀ ਕਿ ਆਪਣੀ ਕੋਈ ਕੁਆਲੀਫਿਕੇਸ਼ਨ ਹੈ ਕਿ ਆਪਾਂ ਹਾਸ਼ਮ ਦੇ ਪਿੰਡ ਦੇ ਵਿੱਚ ਜੰਮੇ, ਹਾਸ਼ਮ ਨਾਲ ਬਹੁਤ ਪਿਆਰ ਹੈ, ਸਾਹਿਤਕਾਰਾਂ ਨਾਲ ਪਿਆਰ ਹੈ, ਕਵੀਆਂ ਨਾਲ ਪਿਆਰ ਹੈ, ਆਰਟਿਸਟਾਂ ਨਾਲ ਪਿਆਰ ਹੈ, ਕਲਾਕਾਰਾਂ ਨਾਲ। ਜਿੱਥੇ ਵੀ ਪਤਾ ਲੱਗ ਜਾਏ, ਮੈਂ ਆਪ ਪ੍ਰੋਗਰਾਮਾਂ ਚੱਲ ਜਾਂਦਾ, ਕਈ ਵਾਰ ਬਿਨਾਂ ਦੱਸਿਆ, ਮੈਂ ਨਹੀਂ ਦੱਸਦਾ, ਮੈਂ ਆਪੇ ਚੱਲ ਜਾਂਦਾ ਪ੍ਰੋਗਰਾਮ ਦੇਖਣ। ਸੋ ਮੈਨੂੰ ਚੰਗਾ ਲੱਗਦਾ ਕਿ ਲੋਕ ਕਿੰਨਾ ਵਧੀਆ ਕੰਮ ਕਰ ਰਹੇ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬੱਚਿਆਂ ਨੂੰ ਔਰ ਮਾਪਿਆਂ ਨੂੰ, ਕਿ ਆਪਣੇ ਬੱਚਿਆਂ ਨੂੰ ਏਦਾਂ ਹੀ ਸਿਖਾਉਂਦੇ ਰਹਿਣਾ, ਏਦਾਂ ਹੀ ਪੜ੍ਹਾਉਂਦੇ ਰਹਿਣਾ। ਇਹ ਵੱਡੇ ਹੋ ਕੇ ਤੁਹਾਡਾ, ਅੰਮ੍ਰਿਤਸਰ ਦਾ, ਸਾਡਾ ਸਭ ਦਾ, ਪੰਜਾਬ ਦਾ ਨਾਮ ਜਿਹੜਾ ਰੋਸ਼ਨ ਕਰਨਗੇ।